ਹਾਂ ਹਾਂ ਭੈਣੇ, ਇਹ ਤਾਂ ਹੈ।
ਹੁਣ ਦੇਖ ਲੈ ਕਿਵੇਂ ਉੱਚੇ ਥਾਂ ਤੇ ਉਹ ਚੁਗਲੀਆਂ ਵੱਢਦੀ ਐ। ਹੁਣ ਨੀ ਤੇਰੇ ਗੋਡੇ ਦੁਖਦੇ?
ਤੈਨੂੰ ਕਿਹੜੀ ਵੇਲਣ ਕਹਿੰਦੀ ਆ ਵੀ ਮੈਂ ਚੁਗਲੀਆਂ ਵੱਢਦੀ ਆ?
ਖੜ ਜਾ, ਮੈਨੂੰ ਆਹ ਧਰ ਦੇਣ ਦੇ। ਸਾਰਾ ਪਿੰਡ ਕਹਿੰਦਾ ਹੈ। ਹਜੇ ਪਰਸੋਂ ਦੀ ਗੱਲ ਹੈਗੀ, ਮੈਂ ਕਿਹਾ ਬਸਾਲਣੇ ਦੀ ਕਪੈਣ ਜੀਰੀ ਵੱਢੀ ਜਾਂਦੀ ਆ, ਪੰਜ ਛੇ ਬੰਦੇ ਦੀ ਰੋਟੀ ਲਾ ਦੇ। ਉਦੋਂ ਕਰਕੇ ਬਹਾਨਾ ਜਾ ਐਂ ਦੂਜੇ ਪਾਸੇ ਝੂਟਾ ਜਾ ਮਾਰ ਕੇ ਐਂ ਤੁਰਨ ਲੱਗ ਜਾਂਦੀ ਐ ਜਿਵੇਂ ਮੈਂਸ ਦੇ ਗਲ 'ਚ ਡਾਹਾ ਪਾਇਆ ਹੁੰਦਾ ਹੈ।
ਹੁਣ ਦੇਖ ਕੇ ਮੈਂ ਲਪਰ ਲਪਰ ਬੋਲਦਾ। ਮੰਗਣੇ ਵਾਲੇ ਦਿਨ ਤੂੰ ਜਮੀ ਨਹੀਂ ਬੋਲਿਆ, ਜਿਵੇਂ ਕੱਟੇ ਦੇ ਮੂੰਹ ਤੇ ਸਿੱਕਲੀ ਚਾੜੀ ਹੁੰਦੀ ਐ।
ਐਂ ਤਾਂ ਤੇਰੀ ਸਹੇਲੀ ਵੀ ਕਹਿੰਦੀ ਤੀਗੀ, ਕਹਿੰਦੀ ਜੀਜਾ ਅਸੀਂ ਤੈਨੂੰ ਕੁੜੀ ਨਹੀਂ ਗਊ ਦਿੱਤੀ ਐ ਗਊ। ਪਰ ਜਿੱਦੇ ਤੇਰੀ ਸਹੇਲੀ ਹੁਣ ਟੱਕਰੀ ਨਾ, ਮੈਂ ਉਹਨੂੰ ਪੁੱਛੂੰਗਾ ਵੀ ਗਊ ਤਾਂ ਤੁਸੀਂ ਦੇਤੀ, ਗਊ ਦੇ ਸਿੰਗ ਤੁਹਾਡਾ ਬੁੜਾ ਕਢਾਊ।
ਮੈਂ ਤਾਂ ਫੇਰ ਵੀ ਤੇਰਾ ਦਿਲੋਂ ਕਰਦੀ ਆ ਸਰਦਾਰਾ। ਕਹਿੰਦੇ ਤੀ ਮੁੰਡਾ ਨਾ ਤਾਂ ਗੋਲੀ ਗੱਪਟਾ ਖਾਵੇ ਨਾ ਦਾਰੂ ਪਿਆਲਾ ਪੀਵੇ, ਕਹਿੰਦੇ ਭੁੱਕੀ ਤਾਂ ਖਾਂਦਾ ਹੀ ਨਹੀਂ।
Thank you ਮਾਲਕੋ।
ਚੋਦਾ।